chal gaye abhi bhi aag bahut hai unki purali jo hai puri jal rahi hai please 10 10 10 chakri nahi da koi ma'am kuch the lagda hi nahi saala lagda nahi ha la la bhin ek ko zero bana ke kar Semua untuk lampunya, kalau pergi jalan ਹੋਲੇ ਆ ਲੰਦੇ ਲੀਡ ਵਾਲਾ ਨੇ ਪਾਣੀ ਚੋਂ ਪਾਣੀ ਆਈ ਜੇ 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 ਪਾਣੀ

ਸਰ ਇਹ ਨਹੀਂ ਆਜੋ ਜੀ ਜੋ ਮਦੀ ਕਰੂਗਾ ਮਾਂ ਉਹ ਲੈ ਰਹੇ ਨੇ ਤੇ ਉਹ ਸਰ ਮੇਰਾ ਨਾਮ ਸੁਰਮੂ ਹੈ ਸਰ ਅਸੀਂ ਅੰਦਰ ਸੁੱਤੇ ਤੇ ਹੀ ਨੰਗਰਾਂ ਨੂੰ ਚਰਾ ਚ ਰੂਕੇ ਉਧਰ ਲਿਆ ਕੇ ਦੇ ਅੰਦਰ ਸੁੱਤੇ ਦੇ ਹੀ ਤੇ ਸਾਨੂੰ ਸਰ ਕੋਈ ਬਤਾ ਨਹੀਂ ਚਲੇ ਕੀ ਕਿਧਰ ਆ ਗਈ ਹੈ ਸਾਡੇ ਪਿੰਡ ਦੇ ਬਤਿਆਣਾਂ ਸਤਿਵਾਗੇ ਨਾ ਜਿਗਾਇਆ ਸਾਡੇ ਬੱਚੇ ਬੱਚੇ ਸੀ ਬਾਹਰ ਗੱਡਿਆ ਇਹ ਸੱਡ ਕੋਈ ਪਤਾ ਨਹੀਂ ਲੱਗਾ ਇਹ ਤਾਂ ਹੈ ਸਰ ਸੱਡ ਸੱਡ ਨੂੰ ਸਾਡਾ ਬੜਾ ਹੋਏ ਜੀ 4 ਰੱਖ ਲਿਆ ਨਗਦੀ ਸੀ 4 ਰੱਖ ਰਿ ਗਏ ਨਹੀਂ ਸਰ ਬਾਕੀ 3 ਲੱਖ ਦੀ ਪਰਾਲੀ ਸੀ ਸਰ ਸਰ ਜੋ ਪੰਡਾ ਟੀਂਦਾ ਸਾਰੇ ਸਰ ਅੰਦਰ ਜੋ ਦੀ ਸਮਾਨ ਹੈ ਸਾਰਾ ਸਰ ਜਲ ਕੇ ਰਾਖੋਗੇ ਸਭ ਸਾਡੇ ਹੱਥ ਕੁਛ ਨਹੀਂ ਆਇਆ ਸਰ ਪੰਡਾਲੇ ਬਧੇਰੀ ਮਦਦ ਕੀਤੀ ਫਿਰ ਕੁਛ ਬਚਿਆ ਨਹੀਂ ਅੱਗ ਬੜੀ ਜ਼ੋਰ ਨਾਲ ਸੀ ਅਸੀਂ ਬੱਚੇ ਮਾਲ ਆਪਣੇ ਜਾਨਵਰ ਅਸੀਂ ਬੜੀ ਜ਼ੋਰ ਨਾਲ ਪੰਡਾਲ ਰਣ ਬਚਾਏ ਆ ਬੱਚੇ ਅਸੀਂ ਬੜੀ ਮੁਸ਼ਕਿਲਾਂ ਕੱਢੇ ਬਾਹਰ ਸਰ ਜਾਨਵਰ ਦਾ ਨੁਕਸਾਨ ਨਹੀਂ ਨਹੀਂ ਸਰ ਜਾਨਵਰ ਬਚ ਗਏ ਜਾਨਵਰ ਦਾ ਨੁਕਸਾਨ ਕੋਈ ਨਹੀਂ ਸਰ ਕੀ ਮੰਗਕਾ ਤੁਸੀਂ ਸਰ ਸਰਕਾਰ ਤੁਮਕਾ ਸਰ ਸਾਹਮਣੇ ਹੈ ਗਰੀਬ ਬੰਦੇ ਸਰ ਘਰੋਂ ਦੇ ਘਰ ਹੋ ਗਿਆ ਸਰ Allah'a şükürler olsun. Her şey değil. Her şey benim için iyi değil.